ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਮੈਂ ਤੁਹਾਨੂੰ ਨਾ ਇਲਾਸਟਿਕ ਪਾਉਣ ਦਾ ਬਹੁਤ ਹੀ ਸੌਖਾ ਤਰੀਕਾ ਦੱਸੂੰਗੀ, ਕਿਉਂਕਿ ਇਲਾਸਟਿਕ ਪਾਉਣ ਦੇ ਵਿੱਚ ਜ਼ਿਆਦਾਤਰ ਲੋਕਾਂ ਨੂੰ ਨਾ ਪਰੇਸ਼ਾਨੀ ਆਉਂਦੀ ਹੈਗੀ। ਸਾਰੇ ਕਹਿੰਦੇ ਆ ਕਿ ਇਲਾਸਟਿਕ ਪਾਉਣਾ ਤਾਂ ਬੜਾ ਔਖਾ ਆ। ਇਲਾਸਟਿਕ ਪਾਉਣ ਦਾ ਬੜਾ ਸੌਖਾ ਤਰੀਕਾ ਮੈਂ ਦੱਸੂੰਗੀ। ਇਲਾਸਟਿਕ ਜਿਹੜਾ ਮੈਂ 13 ਇੰਚ ਲਿਆ ਹੋਇਆ ਹੈਗਾ, 13.25 ਇੰਚ ਲਿਆ, ਕਿਉਂਕਿ ਥੋੜ੍ਹਾ ਜਿਹਾ ਆਪਣਾ ਮਾਰਜਨ ਜਿਹੜਾ ਇਲਾਸਟਿਕ ਦੇ ਜੋੜ ਦੇ ਵਿੱਚ ਆ ਜਾਣਾ ਹੈਗਾ। ਇਲਾਸਟਿਕ ਕਿੰਨਾ ਲੈਣਾ ਹੈਗਾ, ਹੁਣ ਇਹ ਝੰਜਟ ਹੁੰਦਾ ਹੈਗਾ ਕਿ ਆਪਾਂ ਕਿੰਨਾ ਇਲਾਸਟਿਕ ਕਿੰਨੇ ਨਾਪ ਦੇ ਹਿਸਾਬ ਨਾਲ ਆਪਾਂ ਰੱਖਣਾ ਹੈਗਾ, ਕਿੰਨਾ ਇਲਾਸਟਿਕ ਆਪਾਂ ਪਾਈਏ। ਹੁਣ ਇਲਾਸਟਿਕ ਜਿਹਦੇ ਮੈਂ ਪਾ ਰਹੀ ਹੈਗੀ, ਮੈਂ 13 ਇੰਚ ਲਿਆ ਹੈਗਾ। ਹਿੱਪ ਦਾ ਜਿਹੜਾ ਜਿਵੇਂ ਇੰਚੀ ਟੇਪ ਨੂੰ ਆਪਾਂ ਹਿੱਪ ਦੇ ਆਲੇ ਦੁਆਲੇ ਜਿਹੜਾ ਘੁਮਾਵਾਂਗੇ ਨਾ ਇੰਚੀ ਟੇਪ ਨੂੰ, ਇਹਨਾਂ ਦਾ ਜਿਹੜਾ ਹਿੱਪ ਦਾ ਨਾਪ ਹੈਗਾ 40 ਇੰਚ ਹੈਗਾ। 40 ਇੰਚ ਨਾਪ ਦੇ ਹਿਸਾਬ ਨਾਲ ਇੱਕ ਸਾਈਡ ਦੇਖੋ ਜਿਵੇਂ 20 ਇੰਚੀ ਹੋਈ ਆਪਣੀ, ਉਹਦੇ ਵਿੱਚ 40 ਇੰਚ ਦੇ ਵਿੱਚ ਮੈਂ 13 ਇੰਚ ਨਾਪ ਤਿਆਰ ਰੱਖੂੰਗੀ। ਇਲਾਸਟਿਕ ਲੱਫ ਜਾਂਦਾ ਹੈਗਾ, ਇਲਾਸਟਿਕ ਬਹੁਤ ਹੀ ਸਹੀ ਤਰੀਕੇ ਦੇ ਨਾਲ ਆਉਂਦਾ ਹੈਗਾ, ਨਹੀਂ ਤਾਂ ਇਲਾਸਟਿਕ ਲੂਜ਼ ਰਹਿ ਜਾਂਦਾ ਜਾਂ ਤਾਂ ਟਾਈਟ ਰਹਿ ਜਾਂਦਾ ਹੈਗਾ। ਇਲਾਸਟਿਕ ਇਹਦਾ ਸਹੀ ਆਊਗਾ ਬਿਲਕੁਲ। ਆ ਜੋੜ ਆਪਾਂ ਲਾ ਲਿਆ ਹੈਗਾ ਇਲਾਸਟਿਕ ਦਾ, ਜੋੜ ਲਾ ਕੇ ਇਲਾਸਟਿਕ ਤਿਆਰ ਕਰ ਲਈ ਹੈਗੀ। ਹੁਣ ਇਹਦੇ ਆਪਾਂ ਚਾਰ ਹਿੱਸੇ ਕਰ ਲਾਂਗੇ। ਇਹਨੂੰ ਫੋਲਡ ਕਰਕੇ ਇਸ ਤਰ੍ਹਾਂ ਚਾਰ ਹਿੱਸੇ ਕਰਕੇ ਇਹਦੀ ਮਾਰਕਿੰਗ ਕਰ ਲਈ ਹੈ ਮੈਂ। ਦੇਖੋ ਤੁਸੀਂ ਵੀ ਧਿਆਨ ਨਾਲ ਇਸ ਤਰ੍ਹਾਂ ਮਾਰਕਿੰਗ ਕਰਨੀ ਹੈਗੀ। ਦੇਖੋ ਇਸ ਤਰ੍ਹਾਂ ਬਿਲਕੁਲ ਧਿਆਨ ਨਾਲ ਜੋੜ ਦੇ ਲਾਉਣ ਵੇਲੇ ਨਾ ਵਲ ਨਾ ਪਿਆ ਹੋਵੇ, ਬਿਲਕੁਲ ਵੀ ਧਿਆਨ ਰੱਖਣਾ ਤੁਸੀਂ, ਵਲ ਨਾ ਪੈਣ ਦਿਓ, ਬਿਗਨਰਸ ਵਲ ਪਾ ਦਿੰਦੇ ਆ ਕਈ ਵਾਰੀ। ਇਸੇ ਤਰ੍ਹਾਂ ਹੁਣ ਆਪਾਂ ਜਿਹੜਾ ਪਲਾਜੋ ਦਾ ਹੈਗਾ ਇਹਦੇ ਵੀ ਚਾਰ ਹਿੱਸੇ ਕਰ ਲਾਂਗੇ। ਦੇਖੋ ਝੋਲੇ ਵਾਲੀਆਂ ਸਲਾਈਆਂ ਨੂੰ ਮਿਲਾ ਕੇ ਫਿਰ ਸਾਈਡ ਤੇ ਆਪਾਂ ਮਾਰਕਿੰਗ ਕਰਾਂਗੇ ਇੱਕ। ਦੇਖੋ ਝੋਲੀ ਵਾਲੀਆਂ ਸਲਾਈਆਂ ਦੀ ਤਾਂ ਦੇਖੋ ਆਪਾਂ ਨੂੰ ਨਿਸ਼ਾਨੀ ਹੁੰਦੀ ਹੋਈ ਹੈ, ਇਹਦੀ ਤਾਂ ਮਾਰਕਿੰਗ ਹੁੰਦੀ ਹੋਈ ਹੈ ਵੀ ਝੋਲੀ ਵਾਲੀ ਸਲਾਈ ਹੈ। ਸਾਈਡ ਤੇ ਵੀ ਆਪਾਂ ਚੰਗੀ ਤਰ੍ਹਾਂ ਮਾਰਕਿੰਗ ਕਰਨੀ ਹੈਗੀ ਬਿਲਕੁਲ ਧਿਆਨ ਦੇ ਨਾਲ। ਪਜਾਮੇ 'ਚ ਵੀ ਆਪਾਂ ਇਹ ਨਾ ਹਿਸਾਬ ਲਾ ਲਿਓ ਵੀ ਸਲਾਈਆਂ ਦਾ ਹਿਸਾਬ ਹੈਗਾ, ਸਲਾਈ ਹੈਗੀ ਹੈ ਸਲਾਈ, ਕਿਉਂਕਿ ਮੂਹਰਲਾ ਪੱਲਾ ਛੋਟਾ ਹੁੰਦਾ ਤੇ ਮਗਰਲਾ ਪੱਲਾ ਜਿਹੜਾ ਵੱਡਾ ਹੁੰਦਾ, ਤੇ ਵੀ ਤੁਸੀਂ ਸਹੀ ਤਰੀਕੇ ਨਾਲ ਸਹੀ ਕਰਕੇ ਮਾਰਕਿੰਗ ਕਰਨੀ ਹੈਗੀ। ਹੁਣ ਆਪਾਂ ਦੇਖੋ ਜਿੱਥੇ ਝੋਲੀ ਵਾਲੀ ਸਲਾਈ ਤੋਂ ਆਪਾਂ ਸਟਾਰਟ ਕਰਾਂਗੇ, ਜਿੱਥੇ ਇੱਥੇ ਮਾਰਕਿੰਗ ਕੀਤੀ ਹੈ, ਇਸ ਤਰ੍ਹਾਂ ਆਪਾਂ ਟੇਢੀ ਪਹਿਲਾਂ ਸਲਾਈ ਲਾ ਲਾਂਗੇ ਤਾਂ ਕਿ ਵਲ ਇੱਕੋ ਜਿਹੇ ਪੈਣ, ਬਿਲਕੁਲ ਸਹੀ ਫਿਨਿਸ਼ਿੰਗ ਦੇ ਨਾਲ ਬਹੁਤ ਹੀ ਸੋਹਣਾ ਇਲਾਸਟਿਕ ਆਪਣਾ ਪਵੇ। ਇਹ ਦੇਖੋ ਜੀ, ਬਿਲਕੁਲ ਧਿਆਨ ਦੇ ਨਾਲ ਇਸ ਤਰ੍ਹਾਂ ਤੁਸੀਂ ਦੇਖ ਲਓ, ਇੱਥੇ ਆਪਾਂ ਸਿਲਾਈ ਲਾ ਲੈਣੀ ਹੈਗੀ, ਪਹਿਲਾਂ ਇੱਥੇ ਪੱਕਾ ਕਰ ਲੈਣਾ। ਦੇਖੋ ਹੁਣ ਜਿਹੜੀ ਦੂਸਰੀ ਮਾਰਕਿੰਗ ਕੀਤੀ ਹੋਈ ਹੈ, ਚਾਰੇ ਮਾਰਕ ਜਿੱਥੇ ਜਿੱਥੇ ਕੀਤੇ ਹੋਏ ਨੇ ਆਪਾਂ, ਹੁਣ ਜਿਹੜੀ ਸਾਈਡ ਵਾਲੀ ਮਾਰਕਿੰਗ ਹੈ ਆਪਣੀ, ਉੱਥੇ ਆਪਾਂ ਜਾਵਾਂਗੇ। ਇਹ ਦੇਖੋ ਇਹਨੂੰ ਮਾਰਕ ਦੇ ਉੱਪਰ ਬਿਲਕੁਲ ਧਿਆਨ ਦੇ ਨਾਲ ਇੱਥੇ ਸਲਾਈ ਨੂੰ ਰੱਖ ਲਾਂਗੇ ਆਪਾਂ। ਇੱਥੇ ਦੇਖੋ ਸਲਾਈ ਲਾਵਾਂਗੇ, ਉੱਤੇ ਆਪਾਂ 2 ਸੂਤ ਕੱਪੜਾ ਰੱਖ ਲਾਂਗੇ, ਜਿਹੜਾ ਫੋਲਡਿੰਗ ਵਾਲਾ ਕੱਪੜਾ ਆਪਾਂ ਫੋਲਡ ਕਰਕੇ ਤਿਆਰ ਕੀਤਾ ਹੋਇਆ ਹੈਗਾ। ਦੇਖੋ ਹੁਣ ਆਪਾਂ ਥੋੜ੍ਹਾ ਜਿਹਾ ਉੱਪਰ ਕੱਪੜਾ ਰੱਖਦੇ ਹੋਏ ਇਹਨੂੰ ਪੱਕਾ ਕਰ ਲਾਂਗੇ, ਇੱਥੇ ਵੀ ਇੱਕ ਸਲਾਈ ਲਾ ਲਾਂਗੇ। ਦੇਖੋ ਜੀ, ਦੋ ਜਿਹੜੇ ਮਾਰਕ ਕੀਤੇ ਸੀ ਆਪਾਂ, ਦੋ ਹਿੱਸਿਆਂ 'ਚ ਆਪਾਂ ਸਿਲਾਈ ਜਿਹੜੀ ਲਾ ਲਈ ਹੈਗੀ, ਬਾਕੀ ਹਿੱਸਿਆਂ 'ਚ ਵੀ ਇਸੇ ਤਰ੍ਹਾਂ ਲਾਵਾਂਗੇ। ਇਹ ਦੇਖੋ, ਆਪਣੀ ਦੂਸਰੀ ਸਾਈਡ ਵਾਲੀ ਝੋਲੀ ਵਾਲੀ ਸਿਲਾਈ ਵੀ ਆ ਗਈ। ਦੇਖੋ ਜੀ, ਇੱਥੇ ਵੀ ਆਪਾਂ ਸਿਲਾਈ ਲਾ ਲਾਂਗੇ। ਇਸੇ ਤਰ੍ਹਾਂ ਆਪਾਂ ਚਾਰੇ ਮਾਰਕ ਜਿਹੜੇ ਕੀਤੇ ਆ, ਚਾਰਾਂ ਤੇ ਸਿਲਾਈ ਲਾ ਲਾਂਗੇ। ਆਹ ਦੇਖੋ ਜੀ, ਜਿਹੜੇ ਚਾਰੇ ਆਪਾਂ ਮਾਰਕਿੰਗ ਕੀਤੀ ਹੈਗੀ, ਉਹਨਾਂ ਤੇ ਆਪਾਂ ਸਿਲਾਈਆਂ ਲਾ ਲਈਆਂ ਹੈਗੀਆਂ। ਆਹ ਦੇਖੋ, ਤੁਸੀਂ ਧਿਆਨ ਨਾਲ ਦੇਖ ਸਕਦੇ ਹੋ ਕਿਸ ਤਰ੍ਹਾਂ ਆਪਾਂ ਮਾਰਕਿੰਗ ਕੀਤੀ ਹੋਈ ਹੈਗੀ। ਹੁਣ ਇਹਨੂੰ ਆਪਾਂ ਸਟਿਚ ਕਰਕੇ ਦੇਖਾਂਗੇ, ਖਿੱਚ ਕੇ ਦਿਖਾਵਾਂਗੇ ਤੁਹਾਨੂੰ। ਇਹ ਦੇਖੋ, ਬਿਲਕੁਲ ਸਹੀ ਤਰੀਕੇ ਦੇ ਨਾਲ ਇਸ ਤਰ੍ਹਾਂ ਆਪਣੀ ਇਲਾਸਟਿਕ ਪੈ ਜਾਊਗੀ ਤੇ ਬਿਲਕੁਲ ਇੱਕੋ ਜਿਹੀ ਇਲਾਸਟਿਕ ਪਊਗੀ। ਬਹੁਤ ਸੋਹਣੀ, ਬਹੁਤ ਹੀ ਵਧੀਆ ਫਿਨਿਸ਼ਿੰਗ ਇਹਦੀ ਆਊਗੀ ਇਲਾਸਟਿਕ ਦੀ। ਹੁਣ ਆਪਾਂ ਇਲਾਸਟਿਕ ਦੇ ਉੱਤੇ ਉੱਤੇ ਜਿਹੜੀ ਸਿਲਾਈ ਹੈਗੀ ਫੋਲਡ ਕਰਕੇ ਲਗਾਵਾਂਗੇ ਤੇ ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਸਿਲਾਈ ਲਾਉਣੀ ਹੈਗੀ। ਹੁਣ ਆਪਾਂ ਜਿੱਥੇ ਸਿਲਾਈਆਂ ਲਾਈਆਂ ਹੋਈਆਂ ਨੇ, ਉਹਨਾਂ ਦੇ ਵਿੱਚੋਂ ਇੱਕ ਸਿਲਾਈ ਨੂੰ ਲਵਾਂਗੇ, ਉੱਥੋਂ ਇਲਾਸਟਿਕ ਦੇ ਉੱਤੇ ਉੱਤੇ ਇਲਾਸਟਿਕ ਨੂੰ ਪੱਕਾ ਕਰਨ ਲਈ ਇਹ ਦੇਖੋ, ਇਸ ਤਰ੍ਹਾਂ ਆਪਾਂ ਸਿਲਾਈ ਲਾਵਾਂਗੇ। ਇਹਨੂੰ ਖਿੱਚ ਕੇ ਇਲਾਸਟਿਕ ਨੂੰ, ਬਿਲਕੁਲ ਕੱਪੜੇ ਨੂੰ ਓਨਾ ਹੀ ਖਿੱਚਾਂਗੇ, ਇਲਾਸਟਿਕ ਨੂੰ ਆਪਣੇ ਆਪ ਖਿੱਚਿਆ ਜਾਊਗਾ। ਦੇਖੋ, ਜਿਹੜੀਆਂ ਸਿਲਾਈਆਂ ਲਾਈਆਂ ਹੋਈਆਂ ਸਪੋਰਟ ਕਰਨਗੀਆਂ ਆਪਣੇ ਆਪ। ਇਹ ਦੇਖੋ, ਵਿਚਾਲੇ ਵਿਚਾਲੇ ਆਪਾਂ ਇੱਕ ਸਿਲਾਈ ਲਾ ਲਾਂਗੇ। ਦੇਖੋ ਜੀ, ਤੁਸੀਂ ਦੇਖ ਰਹੇ ਹੋ ਕਿੰਨੀ ਸੋਹਣੀ, ਕਿੰਨੇ ਵਧੀਆ ਤਰੀਕੇ ਦੇ ਨਾਲ, ਕਿੰਨੇ ਸੌਖੇ ਤਰੀਕੇ ਦੇ ਨਾਲ ਇਲਾਸਟਿਕ ਜਿਹੜੀ ਆਪਣੀ ਅਟੈਚ ਹੋ ਰਹੀ ਹੈਗੀ। ਇਹ ਦੇਖੋ, ਇਹ ਸਿਲਾਈ ਤੋਂ ਅਗਲੀ ਸਿਲਾਈ ਤੱਕ ਜਿੱਥੇ ਆਪਾਂ ਚਾਰ ਹਿੱਸੇ ਕੀਤੇ ਨੇ, ਚਾਰ ਪੋਰਸ਼ਨ ਕੀਤੇ ਨੇ, ਇਸ ਤਰ੍ਹਾਂ ਖਿੱਚ ਕੇ ਆਪਾਂ ਸਿਲਾਈ ਲਾ ਲੈਣੀ ਹੈਗੀ। ਦੇਖੋ ਜੀ, ਬਹੁਤ ਹੀ ਸੌਖੇ ਤਰੀਕੇ ਦੇ ਨਾਲ ਇਸ ਤਰ੍ਹਾਂ ਇਲਾਸਟਿਕ ਪੈ ਜਾਣੀ ਹੈ ਆਪਣੀ ਤੇ ਫਿਨਿਸ਼ਿੰਗ ਦੇ ਨਾਲ ਪਏਗੀ ਇਲਾਸਟਿਕ ਬਹੁਤ ਸੋਹਣੀ। ਇਸੇ ਤਰ੍ਹਾਂ ਆਪਾਂ ਪੂਰਾ ਜਿਹੜਾ ਹੈਗਾ ਆ ਮਾਰਜਨ ਨੂੰ ਕੰਪਲੀਟ ਕਰ ਲੈਣਾ, ਪੂਰੀ ਸਿਲਾਈ ਨੂੰ ਕੰਪਲੀਟ ਕਰ ਲਾਂਗੇ ਆਪਾਂ ਖਿੱਚ ਖਿੱਚ ਕੇ। ਦੇਖੋ, ਤਿੰਨ ਹਿੱਸਿਆਂ ਦੇ ਵਿੱਚ ਆਪਾਂ ਸਿਲਾਈ ਲਾ ਲਈ ਹੈਗੀ ਇਸ ਤਰ੍ਹਾਂ। ਇਹਨੂੰ ਸਹੀ ਸਹੀ ਕਰਦੇ, ਇੱਧਰ ਉੱਧਰ ਨਾ ਘੁੰਮੇ, ਇਸ ਤਰ੍ਹਾਂ ਖਿੱਚ ਕੇ ਰੱਖਣੀ ਹੈਗੀ ਸਿਲਾਈ। ਕੱਪੜਾ ਕਈ ਵਾਰੀ ਮਾਰਜਨ ਉੱਪਰ ਹੈ, ਉਹ ਜ਼ਿਆਦਾ ਚਲਾ ਜਾਂਦਾ, ਉਸ ਚੀਜ਼ ਦਾ ਧਿਆਨ ਰੱਖਣਾ ਤੁਸੀਂ। ਇਹ ਦੇਖੋ, ਇਹ ਸਿਲਾਈ ਆਪਣੀ ਕੰਪਲੀਟ ਹੋ ਗਈ ਹੈਗੀ, ਜਿਹੜੀ ਸਿਲਾਈ ਆਪਾਂ ਲਗਾਈ ਹੈਗੀ। ਇਸ ਤਰ੍ਹਾਂ ਆਪਣੀ ਜਿਹੜੀ ਪੂਰੀ ਇਲਾਸਟਿਕ ਹੈਗੀ ਇਹਦੇ ਨਾਲ ਅਟੈਚ ਹੋ ਗਈ ਹੈ ਪਲਾਜੋ ਦੇ ਨਾਲ। ਆ ਦੇਖੋ ਜੀ, ਇਲਾਸਟਿਕ ਆਪਾਂ ਪੱਕਾ ਕਰ ਲਿਆ ਹੈਗਾ। ਹੁਣ ਇਹਨੂੰ ਆਪਾਂ ਫੋਲਡ ਕਰ ਲਾਂਗੇ ਅੰਦਰਲੀ ਸਾਈਡ। ਆ ਦੇਖੋ, ਸਿਲਾਈ ਤੋਂ ਹੀ ਆਪਾਂ ਬਿਲਕੁਲ ਸਟਾਰਟ ਕਰਨਾ ਹੈਗਾ ਧਿਆਨ ਨਾਲ ਇਸ ਤਰ੍ਹਾਂ। ਹੁਣ ਇਹਨੂੰ ਆਪਾਂ ਫੋਲਡ ਕਰਾਂਗੇ। ਦੇਖੋ ਜੀ, ਹੁਣ ਆਪਾਂ ਉਵੇਂ ਹੀ ਪਹਿਲਾਂ ਜਿਵੇਂ ਆਪਾਂ ਸਿਲਾਈ ਲਾਈ ਹੈ ਨਾ ਇਲਾਸਟਿਕ ਦੇ ਨਾਲ, ਉਵੇਂ ਹੀ ਆਪਾਂ ਸਿਲਾਈ ਤੋਂ ਦੂਸਰੀ ਸਿਲਾਈ ਤੱਕ ਖਿੱਚ ਖਿੱਚ ਕੇ ਆਪਾਂ ਨੇ ਇਹਨੂੰ ਲਾਸਟ ਸਿਲਾਈ ਨੂੰ ਜਿਹੜੀ ਨੂੰ ਲਾ ਦੇਣੀ ਹੈਗੀ, ਇਲਾਸਟਿਕ ਨੂੰ ਫੋਲਡ ਕਰ ਲੈਣਾ ਅੰਦਰਲੀ ਸਾਈਡ। ਇਹ ਦੇਖੋ, ਜਿਹੜੀ ਸਿਲਾਈ ਆਪਾਂ ਪਹਿਲਾਂ ਲਗਾਈ ਸੀ ਨਾ ਇਲਾਸਟਿਕ ਦੇ ਉੱਤੇ, ਤੁਸੀਂ ਕਹਿ ਰਹੇ ਹੋਗੇ ਕਿ ਇਹ ਫਾਲਤੂ ਜਿਹੀ ਸਿਲਾਈ ਲਾ ਰਹੇ ਨੇਗੇ। ਉਹ ਸਿਲਾਈ ਆਪਾਂ ਇਸ ਲਈ ਲਾਈ ਹੈ ਤਾਂ ਕਿ ਕੱਪੜਾ ਇੱਧਰ ਉੱਧਰ ਨਾ ਹੋਵੇ, ਘੱਟ ਜਾਂ ਜ਼ਿਆਦਾ ਨਾ ਮੁੜੇ, ਕੱਪੜਾ ਬਿਲਕੁਲ ਇੱਕੋ ਜਿਹਾ ਫੋਲਡ ਹੁੰਦਾ। ਜਿਹੜੀ ਆਪਾਂ ਸਿਲਾਈ ਨਾਲ ਇਲਾਸਟਿਕ ਆਪਣੀ ਫਿਨਿਸ਼ਿੰਗ ਦੇ ਨਾਲ ਕਿੰਨੀ ਸੌਖੀ ਲੱਗ ਰਹੀ ਹੈਗੀ। ਇੰਨੀ ਸੌਖੀ ਸਿਲਾਈ ਨਹੀਂ ਤਾਂ ਨਹੀਂ ਲੱਗਦੀ, ਕਈ ਵਾਰੀ ਆਪਾਂ ਨੂੰ ਇਲਾਸਟਿਕ ਪਾਉਣਾ ਬਹੁਤ ਹੀ ਔਖਾ ਲੱਗਦਾ ਹੁੰਦਾ। ਇਸ ਤਰ੍ਹਾਂ ਆਪਾਂ ਪੂਰਾ ਰਾਊਂਡ ਜਿੱਥੇ ਤੱਕ ਆਪਾਂ ਜਾਂਦੇ ਹਾਂ, ਪੂਰਾ ਮਾਰਜਨ ਇਸ ਤਰ੍ਹਾਂ ਪਾ ਲੈਣਾ। ਇਹ ਦੇਖੋ, ਕਿੰਨੀ ਫਿਨਿਸ਼ਿੰਗ ਦੇ ਨਾਲ ਆਪਣੇ ਜਿਹੜੀ ਇਲਾਸਟਿਕ ਪੈ ਰਹੀ ਹੈਗੀ। ਤੁਸੀਂ ਦੇਖ ਹੀ ਰਹੇ ਹੋਗੇ ਕਿੰਨਾ ਸੋਹਣਾ ਤਿਆਰ ਹੋ ਰਿਹਾ ਹੈਗਾ ਇਲਾਸਟਿਕ।
ਇਹ ਦੇਖੋ ਜੀ, ਕਿੰਨੇ ਸੋਹਣੇ ਆਪਣੇ ਵਲ ਬਣ ਕੇ ਤਿਆਰ ਹੋਏ ਨੇਗੇ। ਜੇ ਤੁਸੀਂ ਨਹੀਂ ਉੱਪਰ ਇੱਕ ਸਿਲਾਈ ਲਾਉਣਾ ਚਾਹੁੰਦੇ, ਨਾ ਵੀ ਲਾਓ ਤੁਸੀਂ, ਕੋਈ ਐਡੀ ਟੈਨਸ਼ਨ ਵਾਲੀ ਗੱਲ ਨਹੀਂ, ਕਿਉਂਕਿ ਆਪਾਂ ਜਿਹੜੀ ਹੈਗੀ ਇਲਾਸਟਿਕ ਹੈ, ਉਹ ਸਿਲਾਈ ਲਾ ਕੇ ਆਪਾਂ ਪੱਕੀ ਕੀਤੀ ਹੋਈ ਹੈਗੀ। ਤੇ ਜਾਂ ਆਪਾਂ ਇਹਨੂੰ ਵਿਚਾਲੇ ਇੱਕ ਸਿਲਾਈ ਵੀ ਲਾ ਸਕਦੇ ਹਾਂ, ਉਹ ਵੀ ਮੈਂ ਤੁਹਾਨੂੰ ਦਿਖਾਉਣੀ ਹੈ ਕਿਸ ਤਰ੍ਹਾਂ ਸਿਲਾਈ ਲਾਉਣੀ ਹੈ। ਹੁਣ ਆਪਾਂ ਇਹਨੂੰ ਵਿਚਾਲੇ ਧਰ ਕੇ ਇਸ ਤਰ੍ਹਾਂ ਇੱਕ ਇਲਾਸਟਿਕ ਦੇ ਉੱਪਰ ਪੱਕਾ ਕਰਨ ਵਾਸਤੇ ਹੋਰ ਸਿਲਾਈ ਲਾਵਾਂਗੇ। ਨਹੀਂ ਤਾਂ ਅਗਰ ਤੁਸੀਂ ਸਿਲਾਈ ਨਹੀਂ ਵੀ ਲਾਉਣਾ ਚਾਹੁੰਦੇ ਨਾ, ਤਾਂ ਵੀ ਇਹਦੇ 'ਚ ਕੋਈ ਵਲ ਨਹੀਂ ਪਊਗਾ, ਘੁੰਮੂਗੀ ਨਹੀਂ ਇਲਾਸਟਿਕ, ਕਿਉਂਕਿ ਵਿੱਚ ਆਪਾਂ ਸਿਲਾਈ ਲਾ ਕੇ ਪੱਕਾ ਕੀਤਾ ਹੋਇਆ ਹੈਗਾ। ਇਹਦੇ 'ਚ ਕੋਈ ਵੀ ਵਲ ਨਹੀਂ ਪਊਗਾ। ਜਿਵੇਂ ਆਪਣੇ ਰੈਡੀਮੇਡ ਲੋਅਰਾਂ ਵਗੈਰਾ 'ਚ, ਪਜਾਮਿਆਂ 'ਚ ਵਲ ਪੈਂਦੇ ਆ ਨਾ, ਉਹ ਸਹੀ ਤਰੀਕੇ ਨਾਲ ਨਹੀਂ ਬਣਾਇਆ ਹੁੰਦਾ। ਇਹ ਆਪਾਂ ਬੜੇ ਵਧੀਆ ਤਰੀਕੇ ਦੇ ਨਾਲ ਬਣਾ ਰਹੇ ਹਾਂ। ਦੇਖੋ, ਇਹਨੂੰ ਆਪਾਂ ਸਿਲਾਈ ਨੂੰ ਪੱਕਾ ਕਰ ਰਹੇ ਹਾਂ। ਨਹੀਂ ਚਾਹੁੰਦੇ ਤੁਸੀਂ ਪੱਕਾ ਕਰਨਾ, ਤੁਹਾਡੀ ਮਰਜ਼ੀ ਹੈ, ਨਹੀਂ ਵੀ ਕਰੋ। ਇਸ ਤਰ੍ਹਾਂ ਪੂਰੀ ਸਿਲਾਈ ਆਪਾਂ ਖਿੱਚ ਖਿੱਚ ਕੇ ਕੰਪਲੀਟ ਕਰ ਲਾਂਗੇ ਲਗਾ ਕੇ ਸਿਲਾਈ। ਪੂਰੀ ਸਿਲਾਈ ਨੂੰ ਇਸੇ ਤਰ੍ਹਾਂ ਕੰਪਲੀਟ ਕਰ ਲਾਂਗੇ। ਦੇਖੋ ਜੀ, ਕਿੰਨੇ ਸੋਹਣੇ ਤਰੀਕੇ ਦੇ ਨਾਲ ਆਪਾਂ ਇਲਾਸਟਿਕ ਲਾ ਲਿਆ ਹੈਗਾ, ਆਪਣਾ ਤਿਆਰ ਹੋ ਗਿਆ ਹੈਗਾ। ਆਪਣਾ ਜਿਹੜਾ ਪਲਾਜੋ ਹੈਗਾ, ਇਲਾਸਟਿਕ ਪਾ ਕੇ ਆਪਾਂ ਨੇ ਬਹੁਤ ਸੋਹਣੇ ਤਰੀਕੇ ਦੇ ਨਾਲ ਇਹਨੂੰ ਤਿਆਰ ਕਰ ਲਿਆ ਹੈਗਾ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਅੱਗੇ ਦੋਸਤਾਂ ਨਾਲ ਵੀ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜਿਹੜੇ ਨਵੇਂ ਆਏ ਆ, ਅਤੇ ਬੈਲ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਅੱਗੇ ਵਾਲੀਆਂ ਆਉਣ ਵਾਲੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨਸ ਤੁਹਾਡੇ ਕੋਲੇ ਆ ਜਾਣ। ਧੰਨਵਾਦ ਜੀ ਤੁਹਾਡੇ ਮੇਰੀ ਵੀਡੀਓ ਨੂੰ ਦੇਖਣ ਦੇ ਲਈ।